ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ ਹੈ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਲੁਧਿਆਣੇ ਦੇ ਵਾਰਡ ਨੰਬਰ ਅਠਵੰਜਾ ਵਾਲਿਆਂ ਵੱਲੋਂ ਉੱਨੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਸੰਜੀਵ ਅਰੋੜਾ ਨੂੰ ਵਿਧਾਨ ਸਭਾ ਦੇ ਵਿੱਚ ਭੇਜੋ, ਤਾਂ ਜੋ ਤੁਹਾਡੇ ਵਿਕਾਸ ਦੇ ਕੰਮ ਕੰਮ ਜਿਹੜੇ ਨੇ ਉਹ ਦੁੱਗਣੀ ਰਫ਼ਤਾਰ ਦੇ ਨਾਲ ਹੋ ਸਕਣ।
ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿਹੜੀ ਕੰਮਾਂ ਦੀ ਰਾਜਨੀਤੀ ਕਰਦੀ ਹੈ। ਅਸੀਂ ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ, ਬਿਜਲੀ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ, ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਖੇਤਾਂ ਦੀਆਂ ਨਹਿਰੀ ਪਾਣੀ ਹੋਵੇ, ਚਾਹੇ ਪਿੰਡਾਂ ਦੇ ਟੋਭਿਆਂ ਦਾ ਖਰਾਬ ਪਾਣੀ ਹੋਵੇ, ਉਹਨੂੰ ਠੀਕ ਕਰਕੇ ਟੋਭਿਆਂ ਦੀ ਸਫਾਈ ਕਰਨ ਦੀ ਗੱਲ ਹੋਵੇ। ਅਸੀਂ ਚਾਹੁੰਦੇ ਹਾਂ ਕਿ ਉਹ ਮਸਲੇ ਜਿਹੜੇ ਸੱਤਰ ਸਾਲ ਤੋਂ ਖੜੇ ਨੇ, ਉਲਝੇ ਪਏ ਨੇ, ਉਹ ਠੀਕ ਰਹਿਣ, ਉਹ ਠੀਕ ਹੋ ਜਾਣ। ਤੇ ਨਹੀਂ ਤਾਂ ਲੀਡਰ ਆਉਂਦੇ ਨੇ ਜਾਂਦੇ ਨੇ, ਸਰਕਾਰਾਂ ਆਉਂਦੀਆਂ ਨੇ ਜਾਂਦੀਆਂ ਨੇ, ਕੋਈ ਫਾਇਦਾ ਨਹੀਂ। ਸੋ ਸੰਜੀਵ ਅਰੋੜਾ ਜੀ ਬਾਰੇ ਤੁਹਾਨੂੰ ਦੱਸ ਚੁੱਕਿਆ ਸਾਰਾ ਕੁਝ ਕਿ ਉਹ ਉਹ ਖੁਦ ਕੰਮਾਂ ਦੀ ਰਾਜਨੀਤੀ ਕਰਦੇ ਆ। ਹਾਲਾਂਕਿ ਰਾਜ ਸਭਾ ਮੈਂਬਰ ਵਾਸਤੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਪਬਲਿਕ 'ਚ ਜਾਵੇ, ਕਿਉਂਕਿ ਉਹਨਾਂ ਨੂੰ ਤਾਂ ਐਮਐਲਏ ਦੀਆਂ ਵੋਟਾਂ ਪੈਂਦੀਆਂ ਹੁੰਦੀਆਂ ਨੇ। ਸੋ ਪਰ ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਹੋ ਕੇ ਵੀ ਲੋਕਾਂ 'ਚ ਹੀ ਰਹਿੰਦੇ ਆ, ਪਹਿਲਾਂ ਤੋਂ ਵੀ ਲੋਕਾਂ 'ਚ ਰਹਿੰਦੇ ਆ। ਸੋ ਅਸੀਂ ਉਹਨਾਂ ਨੂੰ ਫਿਰ ਕਿਹਾ ਕਿ ਲੋਕਾਂ 'ਚ ਰਹਿ ਕੇ ਜੇ ਤੁਹਾਨੂੰ ਸਕੂਨ ਮਿਲਦਾ ਤਾਂ ਤੁਸੀਂ ਲੋਕਾਂ ਵਾਲੇ ਪਾਸੇ ਚਲੇ ਜਾਓ, ਤਾਂ ਜ਼ਰੂਰ ਤੁਹਾਨੂੰ ਹੋਰ ਵੀ ਵੱਧ ਕੰਮ ਕਰਨ ਦਾ ਮੌਕਾ ਮਿਲੂਗਾ। ਤਾਂ ਮੇਰੇ ਨਾਲ ਜਦੋਂ ਉਹ ਵਿਧਾਨ ਸਭਾ ਚ ਆਉਣਗੇ, ਇਹ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਲੁਧਿਆਣਾ ਪੱਛਮੀ ਦੇ ਸਾਰੇ ਵਸਨੀਕਾਂ ਨੂੰ ਕਿ ਉੱਨੀ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਣਾ ਤੁਹਾਡੀ ਜ਼ਿੰਮੇਵਾਰੀ, ਵਿਧਾਨ ਸਭਾ ਤੋਂ ਮੰਤਰੀ ਮੰਡਲ ਤੱਕ ਦੀਆਂ ਪੌੜੀਆਂ ਚੜਾਉਣ ਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੀ ਹੈ, ਤਾਂ ਕਿ ਤੁਸੀਂ ਤੁਹਾਡੇ ਕੰਮ ਖੁੱਲ੍ਹ ਕੇ ਹੋ ਸਕਣ, ਤੁਹਾਡੇ ਸਕੂਲ ਬਣ ਸਕਣ ਇਲਾਕੇ 'ਚ, ਹਸਪਤਾਲ ਠੀਕ ਹੋ ਜਾਣ, ਹੋਰ ਵਧੀਆ ਬਣ ਜਾਣ, ਸੀਵਰੇਜ ਦਾ ਕੰਮ ਜਾਂ ਕੋਈ ਹੋਰ ਕੰਮ ਰਹਿੰਦਾ ਹੈ।